ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਹੀ ਰਹੇ ਆ ਜਿਸ ਤਰ੍ਹਾਂ ਆਪਣੇ ਬਹੁਤ ਜ਼ਿਆਦਾ ਨਿੰਬੂਆਂ ਦੇ ਬੂਟੇ ਨੂੰ ਬਹੁਤ ਜ਼ਿਆਦਾ ਫਲ ਲੱਗਾ ਤੇ ਆਪਣੇ ਬੂਟੇ ਨੂੰ ਬਹੁਤ ਨਿੱਕੇ ਨਿੱਕੇ ਨਿੰਬੂ ਵੀ ਲੱਗੇ ਆ। ਤੇ ਇਹ ਨਿੰਬੂ ਇੱਥੋਂ ਝੜਨ ਨਾ ਤੇ ਨਾ ਹੀ ਫੁੱਲ ਥੱਲੇ ਡਿੱਗਣ, ਇਹ ਫੁੱਲ ਫਲ ਦੇ ਵਿੱਚ ਕਨਵਰਟ ਹੋ ਜਾਣ। ਹੋਰ ਵੀ ਬਹੁਤ ਜ਼ਿਆਦਾ ਫਲ ਵਾਹਿਗੁਰੂ ਦੀ ਕਿਰਪਾ ਨਾਲ ਲੱਗਾ। ਆਪਾਂ ਇਹਨੂੰ ਬਹੁਤ ਜ਼ਿਆਦਾ organic fertiliser ਪਾਉਂਦੇ ਰਹਿੰਦੇ ਆ। 10 ਦਿਨ ਬਾਅਦ ਮੈਂ ਘੱਟ ਤੋਂ ਘੱਟ ਇਹਨਾਂ ਨੂੰ ਪਾ ਹੀ ਦਿੰਦੀ ਆ। ਇਸੇ ਤਰ੍ਹਾਂ ਹੀ ਵੀ ਇਹ ਜਿਹੜਾ ਫਲ ਆ, ਇਹ ਵੱਡਾ ਹੋ ਜਾਵੇ, ਇਹਨੂੰ ਪੂਰੇ ਪੌਸ਼ਟਿਕ ਤੱਤ ਮਿਲਣ, ਇਸ ਕਰਕੇ ਆਪਾਂ ਇਹਨੂੰ 10 ਦਿਨਾਂ ਬਾਅਦ ਫਰਟੀਲਾਈਜ਼ਰ ਪਾਉਂਦੇ ਹਾਂ, organic fertiliser ਪਾਉਂਦੇ। ਕੋਈ ਮੈਂ ਇਹਨਾਂ ਨੂੰ ਖਾਦਾਂ ਸਪਰੇਆਂ ਕੁਛ ਵੀ ਨਹੀਂ ਪਾਉਂਦੀ। ਤੇ ਸਗੋਂ ਜਦੋਂ ਆਪਾਂ ਦੇਸੀ ਫਰਟੀਲਾਈਜ਼ਰ ਪਾਉਂਦੇ ਹਾਂ ਤੇ ਉਸ ਤਰ੍ਹਾਂ ਇਹ ਆਪਣੇ ਜਿਹੜੇ ਹੁੰਦੇ ਨੇ ਤੇ ਵਧੀਆ ਨਿੰਬੂ ਬਣਦੇ। ਇਸ ਤਰ੍ਹਾਂ ਫਿਰ ਇਹ ਆਪਾਂ ਫੁੱਲ ਨੇੜੇ ਰੱਖੇ ਇਸ ਤਰ੍ਹਾਂ, ਤੇ ਉਹਨਾਂ ਕਰਕੇ ਮੱਖੀਆਂ ਆਪਣੇ ਆਉਂਦੀਆਂ ਤੇ ਪੋਲੀਨੇਸ਼ਨ ਦਾ ਕੰਮ ਕਰ ਜਾਂਦੀਆਂ ਨੇ। ਤੇ ਫਿਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਫਿਰ ਇਹ ਆਪਣੇ ਜਿਹੜੇ ਆ ਫੁੱਲ ਇਹ ਆ ਇਸ ਤਰ੍ਹਾਂ ਫਲ ਦੇ ਵਿੱਚ ਕਨਵਰਟ ਹੋ ਜਾਂਦੇ ਨੇ। ਤੇ ਮੈਂ ਇਸ ਕਰਕੇ ਅੱਜ ਵੀਡੀਓ ਬਣਾਈ ਆ ਵੀ ਤੁਹਾਨੂੰ। ਤੇ ਇਸੇ ਤਰ੍ਹਾਂ ਹੀ ਆਪਣਾ ਇੱਕ ਆਹ ਅਮਰੂਦ ਦਾ ਬੂਟਾ, ਇਸ ਨੂੰ ਵੀ ਆਪਾਂ ਬਹੁਤ ਸਾਰਾ ਢੇਰ ਫਲ ਲੱਗਾ। ਇਹ ਬਚਾਉਣ ਦੇ ਵਾਸਤੇ ਇਹਨਾਂ ਨੂੰ ਹੁਣ ਪੂਰੇ ਪੌਸ਼ਟਿਕ ਤੱਤ ਚਾਹੀਦੇ ਆ ਤੇ ਆਰਗੈਨਿਕ। ਇਹ ਅੱਜ ਆਪਾਂ ਫਰਟੀਲਾਈਜ਼ਰ ਫੇਰ ਦੁਬਾਰੇ ਰਿਪੀਟ ਕਰਨਾ। ਚਾਰ ਪੰਜ ਵਾਰ ਆਪਾਂ ਇਹਨੂੰ ਪਹਿਲਾਂ ਪਾ ਚੁੱਕੇ ਆ ਫਲ ਲੱਗਣ ਤੋਂ ਪਹਿਲਾਂ। ਇਹਨਾਂ ਨੂੰ ਆਪਾਂ ਸਟੈਪ ਵਾਈਜ਼ਰ ਹੀ ਫਰਟੀਲਾਈਜ਼ਰ ਪਾਉਣੇ ਹੁੰਦੇ ਆ, ਸਟੈਪ ਵਾਈਜ਼ ਹੀ ਪਾਉਣੇ ਹੁੰਦੇ ਆ। ਜਿਸ ਤਰ੍ਹਾਂ ਆਪਾਂ ਜਦੋਂ ਇਹਨਾਂ ਨੂੰ ਫਲ ਲੱਗਣ ਤੋਂ ਪਹਿਲਾਂ, ਫੁੱਲ ਆਉਣ ਤੋਂ ਵੀ ਪਹਿਲਾਂ, ਜਿਵੇਂ ਮਾਰਚ ਦੇ ਮਹੀਨੇ ਵਿੱਚ ਆਪਾਂ ਇਹਨਾਂ ਨੂੰ ਪਹਿਲਾਂ ਗੁਡਾਈ ਕਰਕੇ ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਵਰਮੀ ਕੰਪੋਸਟ ਤੇ ਨੀਮ ਖਲੀ, ਇਹ ਦੋ ਚੀਜ਼ਾਂ ਮਿਲਾ ਕੇ ਆਪਾਂ ਇਹਨਾਂ ਦੀ ਜੜ੍ਹਾਂ ਦੇ ਵਿੱਚ ਪਾਈਆਂ ਸੀ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨਾਂ ਨੂੰ ਲੱਸੀ ਪਾਈ ਸੀ। ਤੇ ਹੁਣ ਵੀ ਆਪਾਂ ਇਹਨਾਂ ਦੇ ਫਲ ਵਿੱਚ ਵੀ ਜਿਵੇਂ ਨਾ ਕੈਲਸ਼ੀਅਮ, ਫਾਸਫੋਰਸ, ਨਾਈਟ੍ਰੋਜਨ, ਇਹ ਸਾਰੀਆਂ ਚੀਜ਼ਾਂ ਦੀ ਤੱਤ ਜਿਹੜੇ ਇਹਨਾਂ ਨੂੰ ਮਿਲ ਜਾਣ, ਇਹਨਾਂ ਦੀ ਘਾਟ ਨਾ ਰਵੇ, ਤਾਂ ਕਰਕੇ ਆਪਾਂ ਇਹਨਾਂ ਨੂੰ ਅੱਜ ਪਾ ਰਹੇ ਹਾਂ ਲੱਸੀ। ਇਹ ਲੱਸੀ ਨੂੰ ਆਪਾਂ, ਇਸ ਘੋਲ ਨੂੰ ਆਪਾਂ ਪਾਣੀ ਦੇ ਵਿੱਚ ਇਸ ਤਰ੍ਹਾਂ ਬਾਲਟੀ ਦੇ ਵਿੱਚ, 10 ਕਿਲੋ ਬਾਲਟੀ ਇਹ, ਇਹਦੇ ਵਿੱਚ ਆਪਾਂ ਮਿਲਾ ਲੈਣੀ ਹੈ ਸਾਰੀ ਇਹ ਲੱਸੀ। ਆਪਾਂ ਨਾ ਫਰਟੀਲਾਈਜ਼ਰ ਪਾਉਣ ਤੋਂ ਪਹਿਲਾਂ ਆਪਾਂ ਜਿਵੇਂ ਹੁਣ ਇਹਦਾ ਲੱਸੀ ਦਾ ਘੋਲ ਪਾਉਣਾ ਤੇ ਇਹਦੀਆਂ ਜੜ੍ਹਾਂ ਨੂੰ ਸਾਈਡ ਤੋਂ, ਜਿਵੇਂ ਸਾਈਡ ਤੋਂ ਕਰਨਾ, ਜਮਾਂ ਮੁੱਢ ਕੋਲੋਂ ਨਹੀਂ ਕਰਨਾ। ਤੇ ਇਸ ਤਰ੍ਹਾਂ ਫਿਰ ਇਹ ਜਿਹੜੀ ਆ ਲੱਸੀ ਪੂਰੀ ਇਹਦੀਆਂ ਜੜ੍ਹਾਂ ਜਿਹੜੀਆਂ ਉਹਨਾਂ ਤੱਕ ਪਹੁੰਚ ਜੂਗੀ। ਅਮਰੂਦ ਦੇ ਬੂਟੇ ਤੇ ਵੀ ਇਸ ਤਰ੍ਹਾਂ ਹੀ। ਪਿਆਜ਼ ਵੀ ਲੱਗੇ ਹੋਏ ਆ ਤੇ ਮੈਨੂੰ ਇਹ ਵੀ ਪਿਆਜ਼ ਵੀ ਨਾ ਕੱਟਿਆ ਜਾਵੇ, ਪਰ ਫਿਰ ਵੀ ਇਹ ਹਲੇ ਛੋਟੇ ਨੇ ਬੂਟੇ, ਬਹੁਤ ਛੋਟੇ ਨੇ। ਆਪਾਂ ਇਹਨਾਂ ਨੂੰ ਹਲੇ 1.5-2 ਸਾਲ ਦਾ ਹੀ ਬੂਟਾ ਆਪਾਂ ਨਰਸਰੀ ਤੋਂ ਲਿਆ ਕੇ ਲਗਾਇਆ ਸੀ, ਜਿਵੇਂ ਯੂਨੀਵਰਸਿਟੀ ਦੇ ਮੇਲੇ ਤੋਂ ਲਿਆ ਕੇ ਲਾਇਆ ਸੀ ਸੱਚ, ਸੌਰੀ, ਕਨਫਿਊਜ਼ਨ ਹੋ ਜਾਂਦੀ ਕਈ ਵਾਰ। ਨਿੰਬੂ ਦਾ ਲਿਆਂਦਾ ਸੀ ਨਰਸਰੀ ਤੋਂ।
ਆਪਾਂ ਇਹ ਘੋਲ ਪਤਲਾ ਬਣਾ ਲੈਣਾ, ਜਿਵੇਂ ਬਹੁਤ ਪਤਲਾ, ਜਿਵੇਂ ਕੱਚੀ ਲੱਸੀ ਵਰਗਾ, ਤੇ ਫਿਰ ਇਹਦੀਆਂ ਜੜ੍ਹਾਂ ਵਿੱਚ ਇਸ ਤਰ੍ਹਾਂ ਪਾ ਦੇਣੀ ਆ ਦੋ ਡੱਬੇ। ਘੱਟ ਤੋਂ ਘੱਟ ਆਪਾਂ 2-3 ਕਿਲੋ ਪਾ ਦੇਣਾ, ਆਪਾਂ ਹੋਰ ਪਾ ਦੇਣਾ ਤਾਂ ਕਿ ਇਹ ਥੱਲੇ ਤੱਕ ਇਹਦੇ ਜੜ੍ਹਾਂ ਤੱਕ ਚਲਿਆ ਜਾਵੇ। ਬਾਲਟੀ ਭਰ ਲਈ ਤੇ ਇਹ ਵੀ ਜਦੋਂ ਆਪਾਂ ਇਹ ਫਰਟੀਲਾਈਜ਼ਰ ਇਹਨਾਂ ਬੂਟਿਆਂ ਨੂੰ ਪਾਵਾਂਗੇ, ਫਿਰ ਆਪਣੇ ਇਹ ਇਕੱਲਾ ਫਲ ਵੀ ਬਚਿਆ ਰਹੂਗਾ, ਡਿੱਗਦਾ ਨਹੀਂ ਫਲ। ਇਕੱਲੇ ਫਲ ਵਾਸਤੇ ਹੀ ਵੀ ਮਤਲਬ ਡਿੱਗਣ ਤੋਂ ਹੀ ਨਹੀਂ ਪਾਉਣੀ, ਇਹ ਮਿੱਠੇ ਵੀ ਹੋਣਗੇ ਤੇ ਡਿੱਗੂਗਾ ਵੀ ਨਹੀਂ ਤੇ ਨਾਲੇ ਸਾਈਜ਼ ਵਿੱਚ ਵੀ ਵਧੀਆ ਸਾਈਜ਼ ਬਣ ਜੂਗਾ ਤੇ ਕੀੜਿਆਂ ਤੋਂ ਵੀ ਬਚਾਅ ਰਹੂ। ਇਸ ਤਰ੍ਹਾਂ ਆਪਣੇ ਸਾਰੇ ਜਿਹੜੇ ਫੁੱਲ ਕਨਵਰਟ ਹੋ ਜਾਂਦੇ ਆ ਫਿਰ। ਜਿਸ ਤਰ੍ਹਾਂ ਇਹ ਨਵੇਂ ਫੁੱਲ ਸੀਗੇ, ਹੁਣ ਬਣ ਰਹੇ, ਇਹਨਾਂ ਨੂੰ ਫੁੱਲ ਲੱਗੇ ਸੀ ਇਹ ਵਾਲੇ ਛੋਟੇ, ਇਹ ਵੀ ਫਿਰ ਆਪਣੇ ਫਲ ਵਿੱਚ ਹੀ ਹੋ ਜਾਣਗੇ ਤੇ ਇਹ ਵਾਲੇ ਜਿਹੜੇ ਵੱਡੇ ਹੋ ਜਾਣਗੇ। ਹੁਣ ਸਾਈਜ਼ ਤਾਂ ਕਾਫੀ ਵੱਡਾ ਹੋ ਰਿਹਾ। ਇਸ ਤਰ੍ਹਾਂ ਤੁਸੀਂ ਵੀ ਆਪਣੇ ਬੂਟਿਆਂ ਨੂੰ ਸਟੈਪ ਵਾਈਜ਼ ਸਾਰੀ ਖਾਦ ਪਾਈ ਜਾਓ। ਤੇ ਇੱਕ ਕੌਲਾ ਹੋਰ ਪਾ ਦਈਏ। ਸੀ ਆਪਣੀ 2-3 ਦਿਨ ਪੁਰਾਣੀ ਹੋਣੀ ਚਾਹੀਦੀ ਹੈ ਖੱਟੀ। ਇਸ ਤਰ੍ਹਾਂ ਆਪਾਂ ਇਹ ਵੀ ਜਿਵੇਂ ਇਹਨਾਂ ਬੂਟਿਆਂ ਨੂੰ ਪਾ ਦਿੰਦੇ ਨੇ, ਬੈਂਗਣਾਂ ਦੇ ਬੂਟਿਆਂ ਨੂੰ, ਸ਼ਿਮਲਾ ਮਿਰਚਾਂ ਨੂੰ, ਹਰੀਆਂ ਮਿਰਚਾਂ ਨੂੰ, ਇਹ ਸਾਰੇ ਬੂਟਿਆਂ ਨੂੰ ਇਸ ਖੁਰਾਕ ਦੀ ਲੋੜ ਹੁੰਦੀ ਆ। ਗਰਮੀ ਦੇ ਵਿੱਚ ਇਹ ਸਭ ਤੋਂ ਵਧੀਆ ਫਰਟੀਲਾਈਜ਼ਰ ਹੁੰਦਾ।